मेरा नाम कीर्तिका धवन है और मैं सिंगापुर से स्पेशली तीज सेलिब्रेशन के लिए यहाँ आई हूँ।
हर साल आते हैं?
हाँ, हर साल ही आती हूँ और अपने मायके आई हुई हूँ। ये भी मेरा मायके ही है, सब मेरे अपने हैं, तो बहुत अच्छा लगता है यहाँ आके। और तीज पे ऐसा लगता है कि आप फिर से वही अपना कल्चर वापस से वो करते हैं, अपना श्रृंगार करते हैं, चूड़ियाँ पहनते हैं। और यहाँ पे अमृतसर में तो जो ये चलते हैं फूलों की ज्वेलरी, वो पहनते हैं। तो मुझे ऐसा लगता है कि यहाँ आके बहुत ही अच्छा लगता है और ये लोग सब जब इस ओकेजन को सेलिब्रेट करते हैं तो और भी अच्छा लगता है। तो मैं सबको हैप्पी तीज, हैप्पी सावन बोलना चाहूंगी। Thank you so much.
ਮੇਰਾ ਨਾਮ ਸੁਖਜਿੰਦਰ ਕੌਰ ਹੈ ਤੇ ਅੱਜ ਅਸੀਂ ਤੀਆਂ ਦੇ ਤਿਉਹਾਰ ਨਾਲ ਸੰਬੰਧਿਤ ਇੱਥੇ ਇਕੱਠੇ ਹੋਏ ਹਾਂ। ਇਹ ਮੈਡਮ ਹਰਦੀਪ ਕਪੂਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜਾ ਇਹ ਆਪਣੇ
ਹਾਂਜੀ ਹਾਂਜੀ
ਵਿਰਸੇ ਨੂੰ ਪੁਨਰ ਸੁਰਜੀਤ ਕਰ ਰਹੇ ਆ। ਤੀਆਂ ਦਾ ਤਿਉਹਾਰ ਇੱਕ ਬਹੁਤ ਹੀ ਪੁਰਾਤਨ ਤਿਉਹਾਰ ਹੈ। ਇਸ ਜਿਹੜਾ ਪਹਿਲਾਂ ਇਸ ਨੂੰ ਧੀਆਂ ਦਾ ਤਿਉਹਾਰ ਕਹਿੰਦੇ ਸੀ, ਪਰ ਅੱਜ ਕੱਲ੍ਹ ਇਸ ਦਾ ਜਿਹੜਾ ਨਾਮ ਬਦਲ ਕੇ ਤੀਆਂ ਦਾ ਤਿਉਹਾਰ ਜਿਹੜਾ ਉਹ ਮਤਲਬ ਕਿਹਾ ਜਾਂਦਾ ਹੈ। ਇਹ ਇੱਕ ਬਹੁਤ ਹੀ ਪੁਰਾਤਨ ਤਿਉਹਾਰ ਹੈ। ਪੁਰਾਣੇ ਜ਼ਮਾਨੇ ਵਿੱਚ ਜਿਹੜੀ ਇਹ ਲੜਕੀਆਂ ਨੂੰ ਇੰਨੀ ਆਜ਼ਾਦੀ ਨਹੀਂ ਸੀ ਹੁੰਦੀ ਤੇ ਉਹਨਾਂ ਦਾ ਸਿਰਫ ਇਸ ਮਹੀਨੇ ਉਹਨਾਂ ਨੂੰ ਮਤਲਬ ਮਨੋਰੰਜਨ ਕਰ ਪੇਕੇ ਜਾਂਦੀਆਂ ਸੀ, ਮਨੋਰੰਜਨ ਕਰਦੀਆਂ ਸੀ ਆਪਣਾ। ਤੇ ਪਹਿਲਾਂ ਭਰਾ ਉਹਨਾਂ ਨੂੰ ਲੈ ਕੇ ਆਉਂਦੇ ਸੀ ਪੇਕੇ ਇੱਥੇ, ਫਿਰ ਉਹ ਇਕੱਠੇ ਰੂਪ ਵਿੱਚ ਕਿਸੇ ਪਿੰਡ ਦੇ ਬਾਹਰ-ਬਾਹਰ, ਹਨਾ, ਕਿ ਸਹੇਲੀਆਂ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਸੀ, ਨੱਚਦੀਆਂ ਸੀ, ਆਪਣੇ ਮਨ ਦੇ ਵਲਵਲੇ ਜਿਹੜੇ ਸੀਗੇ ਉਹ ਲੋਕ ਗੀਤਾਂ, ਲੋਕ ਬੋਲੀਆਂ ਦੇ ਰੂਪ ਵਿੱਚ ਉਹ ਜਿਹੜੀਆਂ ਸੀ ਮਤਲਬ ਪ੍ਰਗਟ ਕਰਦੀਆਂ ਸੀ। ਤੇ ਚਲੋ ਇਹ ਕੁਛ ਸਮਾਂ ਜਿਹੜਾ ਇਹ ਤਿਉਹਾਰ ਬਿਲਕੁਲ ਠੱਪ ਹੋ ਕੇ ਰਹਿ ਗਿਆ 90 ਦੇ ਦਹਾਕੇ ਵਿੱਚ, ਪਰ ਹੁਣ ਫੇਰ ਕੁਝ ਜਿਹੜੀਆਂ ਸੰਸਥਾਵਾਂ ਦੁਆਰਾ ਇਹ ਤਿਉਹਾਰ ਜਿਹੜਾ ਇਹ ਦੁਬਾਰਾ ਮਨਾਇਆ ਜਾ ਰਿਹਾ ਹੈ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਤੇ ਸਾਨੂੰ ਸਭ ਨੂੰ ਆਪਣੇ ਵਿਰਸੇ ਨੂੰ ਸੰਭਾਲਣ ਦੀ ਲੋੜ ਹੈ।
ਮੈਂ ਹਰਦੀਪ ਕਪੂਰ, ਡਾਇਰੈਕਟਰ ਆਫ ਗ੍ਰੇਸ ਹਸਪੀਟਲ, ਜੋ ਕਿ ਬਟਾਲਾ ਰੋਡ ਤੇ ਸਥਿਤ ਹੈ। ਔਰ ਅਸੀਂ ਮਤਲਬ ਹਰ ਸਾਲ ਹੀ, ਹਰ ਮਹੀਨੇ ਸਾਡੀ ਕਿੱਟੀ ਹੁੰਦੀ ਹੈ, ਪਰ ਸਾਵਣ ਦੇ ਮਹੀਨੇ ਵਿੱਚ ਇੱਕ ਖਾਸ ਕਿੱਟੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਸੀਂ ਆਪਣੇ ਪੰਜਾਬੀ ਕਲਚਰ ਨੂੰ ਬੜਾ ਉਤਸ਼ਾਹਿਤ ਕਰਦੇ ਹਾਂ ਕਿ ਜੋ ਪੁਰਾਣੇ ਯੁੱਗ ਵਿੱਚ ਜੋ ਸਾਡੀਆਂ ਵੱਡੀਆਂ ਭੈਣਾਂ ਆਪਣੇ ਪੇਕੇ ਜਾਂਦੀਆਂ ਸੀ, ਉਸ ਟਾਈਮ ਉੱਥੇ ਜਾ ਕੇ ਫਿਰ ਉਹ ਤੀਜ ਤੇ ਗਿੱਧਾ ਪਾਉਂਦੀਆਂ ਸੀ, ਪੀਂਘਾਂ ਪਾਉਂਦੀਆਂ ਸੀ। ਸੋ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਅਸੀਂ ਇਸ ਯੁੱਗ ਨੂੰ ਭੁੱਲ ਚੁੱਕੇ ਹਾਂ ਥੋੜ੍ਹਾ, ਪਰ ਫਿਰ ਦੁਬਾਰਾ ਉਸ ਨੂੰ ਜਾਗਰੂਕ ਕਰਨ ਕਰਕੇ ਅਸੀਂ ਦੁਬਾਰਾ ਇਹ ਹਰ ਮਹੀਨੇ, ਸਾਲ ਵਿੱਚ ਇਸ ਮਹੀਨੇ ਸਾਵਣ ਦੇ ਮਹੀਨੇ ਵਿੱਚ ਤੀਜ ਕਰਦੇ ਹਾਂ, ਜੋ ਕਿ ਮੈਨੂੰ ਲੱਗਦਾ ਹੈ ਕਿ ਇਹ ਮਤਲਬ ਪੰਜਾਬੀ ਕਲਚਰ ਦੇ ਨਾਲ ਨਾਲ ਇਹਨੂੰ ਕਾਫੀ ਪਰਮਾਤਮਾ ਦੇ ਨਾਂ ਨਾਲ ਵੀ ਮੰਨਿਆ ਜਾਂਦਾ ਹੈ। ਔਰ ਵੈਸੇ ਜੋ ਪਹਿਲਾ ਸਮਾਂ ਸੀ, ਉਹਦੇ ਵਿੱਚ ਜਦੋਂ ਕੁੜੀਆਂ ਤੀਜ ਤੇ ਜਾਂਦੀਆਂ ਸੀ ਗਿੱਧਾ ਪਾਉਣ, ਔਰ ਬ੍ਰਦਰ ਵੀ ਨਾਲ ਜਾਂਦੇ ਸਨ ਖਾਸ ਕਰਕੇ, ਕਿਉਂਕਿ ਉਹ ਆਪਣੀ ਭੈਣਾਂ ਦੀ ਰਾਖੀ ਵਾਸਤੇ ਨਾਲ ਨਾਲ ਰਹਿੰਦੇ ਸੀ। ਪਰ ਹੁਣ ਇਹ ਸਮੇਂ ਨੂੰ ਕਾਫੀ ਭੁੱਲ ਚੁੱਕੇ ਆ, ਪਰ ਦੁਬਾਰਾ ਫਿਰ ਉਸ ਪ੍ਰੋਗਰਾਮ ਇਸੇ ਕਰਕੇ ਪੇਸ਼ ਕੀਤੇ ਜਾਂਦੇ ਕਿ ਅਸੀਂ ਬਾਰ-ਬਾਰ ਆਪਣੇ ਉਸ ਕਲਚਰ ਨੂੰ ਦਰਸਾਈਏ। ਸੋ ਮੇਰੇ ਵੱਲੋਂ, ਮੇਰੇ ਜਿੰਨੇ ਵੀ ਕਿੱਟੀ ਮੈਂਬਰਸ ਬਾਹਰੋਂ ਵੀ ਆਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੀਜ ਦੀ।